ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਹਾਂ, ਜਿੱਦਾਂ ਕਿ ਆਪਾਂ ਡੇਲੀ ਦੇ ਸੂਟ ਲੈ ਕੇ ਆਉਂਦੇ ਹਾਂ ਜੀ, ਅੱਜ ਵੀ ਆਪਾਂ ਮਸ਼ੀਨ ਵਰਕ ਵਾਲੇ, ਹੈਂਡ ਵਰਕ ਵਾਲੇ ਸੂਟ ਲੈ ਕੇ ਆਏ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਾਡੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ, ਜਲਦੀ ਤੋਂ ਜਲਦੀ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਇੱਕ ਭੈਣਾਂ ਦੀ ਨਾ ਇਹ ਵਾਲੇ ਸੂਟ ਦੀ ਬਹੁਤ ਡਿਮਾਂਡ ਆ ਰਹੀ ਸੀ। ਇਹ ਜਿੱਦਾਂ ਕਿ ਮੇਰੇ ਇੱਕ ਵੀਅਰ ਕਰਕੇ ਸੂਟ ਪਾਇਆ ਹੈ, ਇਹ ਆਪਣੇ ਬਿਲਕੁਲ ਓਰੀਜਨਲ ਪੀਸ ਰੈਡੀ ਕੀਤਾ ਹੈਗਾ। ਹਲੇ ਇਹਦੇ ਦੁਪੱਟੇ ਦੀ ਫਿਨਿਸ਼ਿੰਗ ਪੱਟੀ ਲਗਾਉਣ ਵਾਲੀ ਰਹਿੰਦੀ ਹੈ। ਪਿਓਰ ਨੈਚੁਰਲ ਕਰੇਪ ਦੀ ਬਾਟਮ ਲਗਾਈ ਹੋਈ ਹੈ, ਨੈਚੁਰਲ ਕਰੇਪ ਦੀ ਸ਼ਰਟ ਹੈ। ਸ਼ਰਟ ਦੇ ਉੱਪਰ ਬਹੁਤ ਹੀ ਸੋਹਣਾ ਕੰਮ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਸਾਰਾ ਜਿਹੜਾ ਕੰਮ ਕੀਤਾ ਹੈਗਾ, ਕਈ ਕਿਤੇ ਮਸ਼ੀਨ ਦਾ, ਆਰੀ ਦਾ ਸਾਰਾ ਮਿਕਸ ਜਿਹੜਾ ਕੰਮ ਹੋਇਆ ਹੋਇਆ ਹੈਗਾ। ਬਹੁਤ ਹੀ ਸੋਹਣਾ ਪਾਰਟੀ ਵੀਅਰ ਸੂਟ ਬਣ ਕੇ ਜਿਹੜਾ ਰੈਡੀ ਹੁੰਦਾ ਹੈਗਾ। ਇਹਦਾ ਸੂਟ ਦਾ ਪ੍ਰਾਈਸ ਜਿੱਦਾਂ ਕਿ ਮੈਂ ਪਹਿਲਾਂ ਵੀ ਮੈਂਸ਼ਨ ਕੀਤਾ ਹੋਊ, I think last video ਦੇ ਵਿੱਚ ਸੂਟ ਦਿਖਾਇਆ ਹੋਊ, ਇਸ ਵੀਡੀਓ ਦੇ ਵਿੱਚ ਆਪਾਂ ਵੀਅਰ ਕਰਕੇ ਵੀ ਦਿਖਾਇਆ ਹੋਇਆ। ਇਹਦਾ ਜਿਹੜਾ ਪ੍ਰਾਈਸ ਹੈ ਵਿਦਆਊਟ ਦੁਪੱਟਾ ਓਨਲੀ ਸੂਟ ਸੂਟ ਦਾ ਪ੍ਰਾਈਸ ਜਿਹੜਾ ਹੈਗਾ ਪੱਚੀ ਸੌ ਰੁਪਏ ਪ੍ਰਾਈਸ ਹੈ ਜੀ ਓਰੀਜਨਲ ਸੂਟ ਦਾ। ਵੈਸੇ ਇਹ ਘੱਟ ਪ੍ਰਾਈਸ ਦੇ ਵਿੱਚ ਵੀ ਹੁੰਦਾ, ਹਰ ਇੱਕ ਚੀਜ਼ ਦੀ ਫਸਟ ਕਾਪੀ ਵੀ ਆਉਂਦੀ ਹੈ ਤੇ ਓਰੀਜਨਲ ਵੀ ਹੁੰਦਾ, ਤੇ ਉਹ ਜਦੋਂ ਆਪਾਂ ਆਪਣੇ ਹੱਥ ਦੇ ਵਿੱਚ ਸੂਟ ਆਉਂਦਾ ਨਾ, ਉਦੋਂ ਪਤਾ ਚੱਲਦਾ ਜੀ ਆਪਾਂ ਨੂੰ। ਸੋ ਤਾਂ ਕਰਕੇ ਜਿਹੜਾ ਇਹਦਾ ਪ੍ਰਾਈਸ ਹੈ, ਇਹਦਾ ਪ੍ਰਾਈਸ ਪੱਚੀ ਸੌ ਰੁਪਏ ਪ੍ਰਾਈਸ ਹੈ। ਤੁਸੀਂ ਸੂਟ ਬਣਿਆ ਹੋਇਆ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ, ਕਿਉਂਕਿ ਆਲਰੇਡੀ ਜਿਹੜੀ ਸ਼ਰਟ ਸੀ ਖੁਦ ਹੈਵੀ ਸੀ, ਤਾਂ ਕਰਕੇ ਇਹਦੇ ਉੱਪਰ ਆਪਾਂ ਨੇ ਜ਼ਿਆਦਾ ਜਿਹੜਾ ਕੁਛ ਨਹੀਂ ਲਗਾਇਆ ਹੈਗਾ ਫਿਰ, ਕਿਉਂਕਿ ਓਵਰ ਜਿਹਾ ਹੋ ਜਾਂਦਾ। ਇਹ ਆਪਣੇ ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਰੈਡੀ ਕੀਤਾ ਗਿਆ। ਇਹਨੂੰ ਆਪਾਂ ਕਿਸੇ ਵੀ ਫੰਕਸ਼ਨ ਦੇ ਉੱਪਰ ਪਾ ਸਕਦੇ, ਕਿਉਂਕਿ ਦੁਪੱਟਾ ਇਹਦਾ ਥੋੜ੍ਹਾ ਜਿਹਾ ਸਿੰਪਲ ਆ। ਇਹਦੇ ਉੱਪਰ ਆਪਾਂ ਨੇ ਜਿਹੜੀ ਕੀ ਕਰਨੀ ਹੈ, ਲੈਸਿਸ ਵਗੈਰਾ ਲਗਾ ਕੇ ਇਹਨੂੰ ਰੈਡੀ ਕਰਨਾ ਹੈਗਾ ਬਸ। ਦੁਪੱਟੇ ਦਾ ਫੈਬਰਿਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹੜਾ ਡਾਈ ਹੋ ਕੇ ਰੈਡੀ ਹੋਇਆ ਹੈਗਾ। ਲੈਸਿਸ ਲਗਣ ਤੋਂ ਬਾਅਦ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਇਹ ਮੇਰੀ ਭੈਣ ਨੇ ਇੱਕੋ ਮੇਰੀ ਭੈਣ ਨੇ ਦੋ ਦੋ ਸੂਟ ਸੇਮ ਸਾਡੇ ਕੋਲੋਂ ਰੈਡੀ ਕਰਵਾਏ ਸੀ। ਇੱਕ ਇਹ ਵਾਲਾ ਰੈਡੀ ਕਰਵਾਇਆ ਸੀ ਜੀ, ਇੱਕ ਉਹਨਾਂ ਨੇ ਸੇਮ ਇਹਦੇ ਨਾਲ ਦੇ ਹੀ ਫਲਾਵਰਾਂ ਵਾਲਾ ਸੂਟ ਆ ਰੈਡੀ ਕਰਨਾ, ਸਟਿਚਿੰਗ ਹੋਣ ਲਈ ਗਿਆ ਹੋਇਆ ਹੈਗਾ। ਉਹ ਵੀ ਉਹਨਾਂ ਦੀ ਜਿਹੜੀ ਮੈਜਰਮੈਂਟ ਦੇ ਅਕੋਰਡਿੰਗ ਰੈਡੀ ਕੀਤਾ ਹੋਇਆ। ਅਗਰ ਤੁਸੀਂ ਵੀ ਐਵੇਂ ਦੇ ਸੂਟ ਸਲਵਾਈ ਕਰਵਾਉਣਾ ਚਾਹੁੰਦੇ ਹੋ, ਸਾਡੇ ਤੋਂ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਹੋ, ਜਾਂ ਵਿਦਆਊਟ ਸਟਿਚਿੰਗ ਇਹ ਹੀ ਡਿਜ਼ਾਈਨ ਨੂੰ ਕਿਸੇ ਹੋਰ ਕਲਰ ਦੇ ਵਿੱਚ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨੰਬਰ ਤੇ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਹੋ। ਬਾਕੀ ਜਿਹੜਾ ਅੱਜ ਆਪਾਂ ਦਿਖਾਉਣੇ ਸੀ ਫੁਲਕਾਰੀ ਵਾਲੇ ਸੂਟ ਦਿਖਾਉਣੇ ਸੀ, ਫੁਲਕਾਰੀ ਵਾਲੇ ਸੂਟ ਜਿਹੜੇ ਆਪਣੇ ਕੋਲੇ ਬਣ ਕੇ ਰੈਡੀ ਹੋ ਚੁੱਕੇ ਨੇ ਆਲਰੇਡੀ। ਇਹਦੇ ਵਿੱਚ ਆਪਣੇ ਕੋਲੇ ਜਿਹੜੇ ਹੈਗੇ ਟੂ ਸੂਟ ਐਕਸਟਰਾ ਰੈਡੀ ਕੀਤੇ ਹੋਏ ਨੇ। ਇਹ ਆਪਣੇ ਛੇ ਕੀਤੇ ਸੀ। ਇਹ ਸੇਮ ਹੀ ਆਪਣੇ ਮਸਟਰਡ ਕਲਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਸੂਟ ਰੈਡੀ ਜਿਹੜਾ ਕੀਤਾ ਹੈਗਾ। ਬਹੁਤ ਹੀ ਪਿਆਰਾ ਬਣ ਕੇ ਜਿਹੜਾ ਸੂਟ ਰੈਡੀ ਹੋਇਆ ਹੈਗਾ। ਤੁਸੀਂ ਸਾਰੀ ਸ਼ਰਟ ਦੇ ਉੱਪਰ ਤੁਸੀਂ ਕੰਮ ਦੇਖ ਸਕਦੇ ਹੋਗੇ, ਸੇਮ ਐਸ it work ਹੈ ਜਿਹੜਾ ਬਾਹਾਂ ਦੇ ਉੱਪਰ ਕੀਤਾ। ਇਹ ਆਪਣੇ ਪੰਜ ਮੀਟਰ ਸੂਟ, ਨੈਚੁਰਲ ਕਰੇਪ ਦਾ ਸੂਟ ਵਿਦ ਦੁਪੱਟਾ। ਦੁਪੱਟੇ ਦੇ ਉੱਪਰ ਵੀ ਸੇਮ ਆਹ ਵਾਲੇ ਬਾਕਸ ਆ ਜਿਹੜੇ ਫੋਰ ਸਾਈਡ ਤੇ ਬਣੇ ਹੋਏ ਨੇ ਜੀ। ਤਾਂ ਉਹਦਾ ਜਿਹੜਾ ਪ੍ਰਾਈਸ ਰਹੂਗਾ ਅਠਾਈ, ਅਠਾਈ ਸੌ ਰੁਪਇਆ ਪ੍ਰਾਈਸ ਆ। ਦੁਪੱਟਾ ਜਿਹੜਾ ਲਗਾਇਆ ਹੋਇਆ ਆਪਣਾ ਚਨੂਨ ਦਾ ਲਗਾਇਆ ਹੈ, ਤੇ ਫੈਬਰਿਕ ਜਿਹੜਾ ਇਹ ਵਾਲਾ ਰਹੂਗਾ, ਇਹ ਨੈਚੁਰਲ ਕਰੇਪ ਦਾ ਫੈਬਰਿਕ ਰਹੂਗਾ। ਐਂਡ ਜਿਹੜਾ ਇਹਦੀ ਸਾਰੀ ਸ਼ਰਟ ਦੇ ਉੱਪਰ ਵਰਕ ਆਊਗਾ, ਬਾਹਾਂ ਦੇ ਉੱਪਰ ਵਰਕ ਆਊਗਾ, ਪੌਂਚੇ ਦੇ ਉੱਪਰ ਨਹੀਂ ਵਰਕ ਆਊਗਾ ਜੀ, ਦੁਪੱਟੇ ਦੇ ਉੱਪਰ ਵੀ ਵਰਕ ਆਊਗਾ। ਜੇ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਤਾਂ ਇਹ ਸਾਡੇ ਕੋਲ ਤਿੰਨ ਪੀਸ ਐਕਸਟਰਾ ਰੈਡੀ ਕੀਤੇ ਹੋਏ ਨੇ, ਤੁਹਾਨੂੰ ਦਿਖਾ ਦਿੰਦੇ ਹਾਂ ਜੀ।
ਇੱਕ ਇਹ ਵਾਲਾ ਆ ਗਿਆ ਇਹਦੇ ਵਿੱਚ ਕਲਰ ਜਿਹੜਾ ਆਲਮੋਸਟ ਇਹ ਵੀ ਸੇਮ ਆ। ਇੱਕ ਇਹ ਵਾਲਾ ਆ ਗਿਆ। ਇਹ ਵਾਲੇ ਜਿਹੜੇ ਸਾਰੇ ਸੂਟ ਆ ਸਾਡੇ ਕੋਲੇ ਰੈਡੀ ਟੂ ਡਿਸਪੈਚ ਨੇ ਜੀ। ਇਸ ਤੋਂ ਇਲਾਵਾ ਤੁਹਾਨੂੰ ਅਸੀਂ ਇਸ ਤੋਂ ਇਲਾਵਾ ਤਾਂ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਭੇਜ ਕੇ ਸਾਡੇ ਕੋਲ ਜਿਹੜਾ ਰੈਡੀ ਕਰਵਾ ਸਕਦੇ ਹੋ। ਇੱਕ ਮਿੰਟ, ਆ ਵੀ ਸੂਟ ਦਿਖਾ ਦੂੰ। ਹਾਂਜੀ, ਇਸ ਤੋਂ ਇਲਾਵਾ ਜਿਹੜਾ ਨੈਕਸਟ ਸੂਟ ਆ ਗਿਆ ਸਾਡੇ ਕੋਲੇ, ਬਹੁਤ ਹੀ ਪਿਆਰਾ ਜਿਹਾ ਕਲਰ ਆ, ਪਰਪਲ ਕਲਰ ਦਾ ਤੁਸੀਂ ਸੂਟ ਦੇਖ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਟੂ ਕਲਰ ਹੈਗੇ ਨੇ ਜੀ। ਫਸਟ ਕਲਰ ਇਹ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ। ਦੁਪੱਟੇ ਦੇ ਉੱਪਰ ਵੀ ਮਿਕਸ ਮਸ਼ੀਨ ਹੈ ਪਲੱਸ ਹੈਂਡ ਦੇ ਨਾਲ ਕੰਮ ਹੋਇਆ। ਦੁਪੱਟੇ ਦੇ ਉੱਪਰ ਪ੍ਰੋਪਰ ਲੈਸ ਲੱਗੀ ਹੋਈ, ਚਨੂਨ ਦਾ ਦੁਪੱਟਾ, ਨੈਚੁਰਲ ਕਰੇਪ ਦਾ ਸੂਟ ਆ। ਦੁਪੱਟੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਸੌਰੀ, ਸੂਟ ਦੇ ਉੱਪਰ ਦੇਖ ਸਕਦੇ ਹੋ ਹੈਂਡ ਪਲੱਸ ਮਸ਼ੀਨ ਦੇ ਨਾਲ ਜਿਹੜਾ ਕੰਮ ਹੋਇਆ ਹੋਇਆ। ਮਾੜਾ ਹਾਂਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸ਼ਰਟ ਦੇ ਉੱਪਰ ਹੈਂਡ ਪਲੱਸ ਮਸ਼ੀਨ ਦੇ ਨਾਲ ਕੰਮ ਹੋਇਆ, ਜਿਹੜਾ ਵਰਕ ਹੋਇਆ ਹੈਗਾ ਹੈਂਡ ਦਾ ਹੋਇਆ ਹੋਇਆ ਤੇ ਮਸ਼ੀਨ। ਨੈਚੁਰਲ ਕਰੇਪ ਦੀ ਫੈਬਰਿਕ ਹੈ, ਚਨੂਨ ਦਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਕੰਮ ਹੋਇਆ ਹੋਇਆ ਜੀ। ਪ੍ਰਾਈਸ ਇਹਦਾ ਸਿਰਫ ਰਹੂਗਾ ਪੱਚੀ ਸੌ ਰੁਪਇਆ। ਪੱਚੀ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। Full heavy party wear suit ਤੁਸੀਂ ਇਹਨੂੰ ਬਣਾ ਸਕਦੇ ਹੋ। ਇਹਦੇ ਵਿੱਚ ਜਿਹੜਾ ਆਪਣੇ ਕੋਲ ਕਲਰ ਮਿਲ ਜਾਣਗੇ, ਕਲਰ ਇਹਦੇ ਵਿੱਚ ਟੂ ਮਿਲ ਜਾਣਗੇ ਜੀ। ਇੱਕ ਕਲਰ ਇਹ ਵਾਲਾ ਆ ਗਿਆ ਜਿੱਦਾਂ ਤੁਸੀਂ ਦੇਖ ਰਹੇ ਹੋਗੇ। ਇੱਕ ਕਲਰ ਇਹਦੇ ਵਿੱਚ ਬਹੁਤ ਹੀ ਲਾਈਟ ਜਿਹਾ ਕਲਰ ਹੈਗਾ, ਇਹ ਵਾਲਾ ਕਲਰ ਆ ਗਿਆ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ। ਇੱਕ ਵਾਰ ਇਹਨਾਂ ਨੂੰ ਇੱਕ ਵੀ ਦਿਖਾ ਦਿਓ। ਜਿਹੜੇ ਤਿੰਨੋਂ ਸੂਟ ਨੇ ਇਹ ਆਪਣੇ ਕੋਲੇ ਬਹੁਤ ਹੀ ਸੋਹਣੇ, ਤੁਸੀਂ ਦੇਖ ਸਕਦੇ ਸਿੰਪਲ ਸੋਬਰ ਜੇ ਪਾਰਟੀ ਵੀਅਰ ਸੂਟ ਹੈ ਜਿਹੜਾ ਇਹਨੂੰ ਫੁੱਲ ਹੈਵੀ। ਅਗਰ ਕੋਈ ਮੇਰੀ ਭੈਣ ਆਪਣੇ ਕਿਸੇ ਵੀ ਫੰਕਸ਼ਨ ਵਾਸਤੇ ਲੈਣਾ ਚਾਹੁੰਦੇ ਨੇ ਤਾਂ ਤੁਸੀਂ ਇਸ ਰੇਂਜ ਦੇ ਵਿੱਚ ਜਿਹੜਾ ਇਹ ਵਾਲਾ ਸੂਟ ਵੀਅਰ ਸਾਡੇ ਕੋਲੋਂ ਸੌਰੀ ਬਾਏ ਕਰ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਬਣ ਕੇ ਜਿਹੜਾ ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈਗਾ, ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ ਹੈਗਾ। ਜਿੱਦਾਂ ਕਿ ਆਪਾਂ ਜਾਲ ਵਾਲਾ ਟੋਟਲੀ ਹੈਂਡ ਵਰਕ ਦੇ ਵਿੱਚ ਕਰਵਾਉਣੇ ਹੁੰਦੇ, ਸੇਮ ਉਸ ਲੁੱਕ ਦੇ ਵਿੱਚ ਹੀ ਇਹ ਵਾਲਾ ਵਰਕ ਹੈ ਜਿਹੜਾ ਕੀਤਾ। ਪ੍ਰਾਈਜ਼ ਮੈਂ ਮੈਂਸ਼ਨ ਕਰ ਹੀ ਦਿੱਤਾ। ਅਗਰ ਤੁਸੀਂ ਐਦਾਂ ਦੇ ਸੋਹਣੇ ਸੋਹਣੇ ਹੈਂਡ ਵਰਕ ਦੇ ਸੂਟ ਸਾਡੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ ਤਾਂ ਮੈਂ ਉੱਪਰ ਨੰਬਰ ਮੈਂਸ਼ਨ ਕਰ ਦਾਂਗੀ ਜੀ, ਨੌਂ ਅੱਠ ਪੰਜ ਪੰਜ ਚਾਰ ਛੇ ਦੋ ਦੋ ਤਿੰਨ ਇੱਕ ਵਾਲਾ ਨੰਬਰ, ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ, ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ ਜੀ। ਅਗਰ ਇਹਨਾਂ 'ਚ ਕੋਈ ਵੀ ਸੂਟ ਲੈਣਾ ਹੋਊਗਾ ਤਾਂ ਮੇਰੀ ਭੈਣ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਕਿਉਂਕਿ ਕਈ ਭੈਣਾਂ ਕਹਿੰਦੇ ਤੁਸੀਂ ਓਪਨ ਕਰਕੇ ਨਹੀਂ ਦਿਖਾਉਂਦੇ। ਇਹ ਵਾਲਾ ਸੂਟ ਆਪਾਂ ਨੇ ਇੱਕ ਓਪਨ ਕਰਕੇ ਦਿਖਾਇਆ, ਸਾਰੀ ਸ਼ਰਟ ਦੇ ਉੱਪਰ ਜਾਲ ਬਣਾਇਆ, ਸਾਰੇ ਦੁਪੱਟੇ ਦੇ ਵਿੱਚ ਵੀ ਐਵੇਂ ਹੀ ਜਾਲ ਬਣਿਆ ਹੋਇਆ ਜੀ, ਤਾਂ ਕਰਕੇ ਆਪਾਂ ਓਪਨ ਨਹੀਂ ਕੀਤਾ ਹੈਗਾ ਇਹਨੂੰ। ਤੁਸੀਂ ਇੱਕ ਵਾਰ ਦੇਖ ਸਕਦੇ ਹੋ ਇਦਾਂ ਹੀ ਸਾਰੇ ਜਾਲ ਬਣਿਆ ਹੋਇਆ ਜੀ। ਲੋ, ਸਾਰੀ ਸ਼ਰਟ ਦੇ ਉੱਪਰ ਤੱਕ ਵੀ ਇਦਾਂ ਹੀ ਜਾਲ ਜਾਂਦਾ ਜੀ। ਅਗਰ ਤੁਸੀਂ ਇੱਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਕੀ ਕਰ ਲੈਣਾ, ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨਾ। ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੇ ਕੋਲੇ ਆਰਡਰ ਪਾਉਂਦਾ ਉਹਨੂੰ ਆਪਾਂ ਸਪੈਸ਼ਲ ਡਿਸਕਾਊਂਟ ਦਿੰਦੇ ਹਾਂ ਜੀ। ਅਗਰ ਕੋਈ ਮੇਰੀ ਭੈਣ ਆਪਣਾ ਫੈਬਰਿਕ ਭੇਜ ਕੇ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਨੇ, ਆਪਣਾ ਫੈਬਰਿਕ ਭੇਜ ਕੇ ਵੀ ਰੈਡੀ ਕਰਵਾ ਸਕਦੇ ਨੇ। ਅਗਰ ਤੁਸੀਂ ਫੈਬਰਿਕ ਸਾਡੇ ਕੋਲੋਂ ਹੀ ਬਾਏ ਕਰਕੇ ਕੋਈ ਵੀ design, hand work, needle work, paint, machine work ਕੁਛ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ, ਕਿਉਂਕਿ ਇਹ ਸਾਰਾ ਕੰਮ ਹੈ ਜਿਹੜਾ ਅਸੀਂ ਆਪਣਾ ਖੁਦ ਆਪ ਕਰਦੇ ਹਾਂ ਜੀ। ਸਾਡੇ ਕਾਰੀਗਰ ਰੱਖੇ ਹੋਏ ਨੇ, ਅਸੀਂ ਕਾਰੀਗਰਾਂ ਤੋਂ ਕਰਵਾਉਣੇ ਆ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਐਂਡ ਹੁਣ ਵੀਡੀਓ ਨੂੰ ਕੀ ਕਰ ਦੇਣਾ, ਲਾਈਕ ਸ਼ੇਅਰ ਕਰ ਦੇਣਾ, ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਮਿਲਦੇ ਹਾਂ ਕੱਲ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।